bjp ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ Kangana Ranaut ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ bjp ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ, ਤੇ ਜਾਂ ਫਿਰ ਜਿਹੜਾ ਹੈਗਾ bjp ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੋਂ ਇਹ ਕਿਸਾਨ ਅੰਦੋਲਨ ਚੱਲਿਆ ਸੀ ਜਾਂ ਹਰ ਉਹ ਅੰਦੋਲਨ ਜੋ bjp ਦੀਆਂ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦਾ ਹੈਗਾ, ਉਸ ਨੂੰ ਇਸ ਤਰੀਕੇ ਨਾਲ ਬਦਨਾਮ ਕਰਨਾ bjp ਦੀ ਇੱਕ ਕਾਰਜ ਸ਼ੈਲੀ ਹੈਗੀ ਹੈ ਔਰ ਉਸੇ ਕਾਰਜ ਸ਼ੈਲੀ ਦੇ ਉੱਤੇ ਜਿਹੜਾ bjp ਦੀ ਜਿਹੜੀ ਐਮਪੀ Kangana Ranaut ਚੱਲ ਰਹੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ bjp ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ। ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ ਔਰ ਜਦੋਂ ਮਾਹੌਲ ਖਰਾਬ ਹੁੰਦਾ, ਉਹਦਾ ਨੁਕਸਾਨ ਜਿਹੜਾ ਉਹ ਸਾਰਿਆਂ ਨੂੰ ਹੁੰਦਾ ਹੈਗਾ।
ਮੈਂ ਸਮਝਦਾ ਕਿ ਇਹ ਸੈਂਸਿਟਿਵ ਮਸਲੇ ਨੇ ਔਰ ਪੰਜਾਬ ਦੇ ਵਿਸ਼ੇ 'ਚ, ਸਿੱਖਾਂ ਦੇ ਵਿਸ਼ੇ 'ਚ ਜਾਂ ਕਿਸੇ ਵੀ ਧਰਮ ਤੇ ਟਿੱਪਣੀ ਕਰਦੇ ਹੋਏ ਸਾਨੂੰ ਬਹੁਤ ਸੰਯਮ ਵਰਤਣਾ ਚਾਹੀਦਾ। ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਨੁਮਾਇੰਦੇ ਹੋਣ ਜਾਂ ਇਸਲਾਮ ਦੀ ਗੱਲ ਹੋਵੇ ਤਾਂ ਉਹਨਾਂ ਦੇ ਨੁਮਾਇੰਦੇ ਹੋਣ ਜਾਂ ਜੈਨ ਧਰਮ ਦੀ ਗੱਲ ਹੋਵੇ ਉਹਨਾਂ ਦੇ ਨੁਮਾਇੰਦੇ ਹੋਣ, ਇੱਥੇ ਅਲੱਗ-ਅਲੱਗ ਧਰਮਾਂ ਦੀ ਤਾਂ ਫੁਲਵਾੜੀ ਹੈ ਇੱਕ ਹਿੰਦੁਸਤਾਨ, ਅਨੇਕਤਾ 'ਚ ਏਕਤਾ। ਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਹੀ ਜਿਹੜਾ ਚੁਣਾਵ ਆਯੋਗ ਆ, ਜਿਹੜਾ ਫਿਲਮ ਸੈਂਸਰ ਬੋਰਡ ਆ, ਉਸ ਨੂੰ ਇਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ, ਅਲਾਉ ਕਰਨਾ ਚਾਹੀਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਮੈਂ ਸਮਝਦਾ ਕਿ ਕੰਗਨਾ ਜੋ ਬੋਲ ਰਹੀ ਹੈ ਉਹਨਾਂ ਦਾ ਆਪਣਾ ਮਸਲਾ। ਔਰ ਕਿਸਾਨਾਂ ਦੇ ਬਾਰੇ ਭਾਜਪਾ ਜਿਹੜਾ ਹੈ, ਮੋਦੀ ਜੀ ਨੇ ਸਾਨੂੰ ਸਟੈਂਡਿੰਗ ਇੰਸਟਰਕਸ਼ਨ ਨੇ ਸਿੱਧੀਆਂ, ਜਦੋਂ ਸਾਡੇ ਤੇ ਵੀ ਹਮਲੇ ਹੁੰਦੇ ਸੀ ਉਹਨਾਂ ਨੇ ਕਿਹਾ ਸੀ ਕਿ ਨਾ ਇਹਨਾਂ ਤੇ ਲਾਠੀ ਚੱਲਣੀ ਚਾਹੀਦੀ ਹੈ ਨਾ ਡੰਡਾ, ਇਹ ਕਿਸਾਨ ਆਪਣੇ ਨੇ, ਇਹ ਆਪਣੇ ਆਪ ਆਪਣੀ ਗੱਲ ਨੂੰ ਸਮਝ ਜਾਣਗੇ, ਸਮਾਂ ਲੱਗਦਾ ਹੁੰਦਾ, ਸਮਾਂ ਹੀ ਇਸ ਚੀਜ਼ ਨੂੰ ਠੀਕ ਕਰਦਾ, ਕੜਵਾਹਟ ਨਹੀਂ ਫੈਲਾਉਣੀ ਅਸੀਂ ਸਮਾਜ 'ਚ। ਔਰ ਉਹ ਕਿਸਾਨ ਹੋ ਸਕਦਾ ਸਾਡੇ ਨਾਲੋਂ ਜ਼ਿਆਦਾ ਦੇਸ਼ ਭਗਤ ਹੋਣ ਤੇ ਸਾਡੇ ਨਾਲੋਂ ਵੀ ਜ਼ਿਆਦਾ ਰਾਸ਼ਟਰਵਾਦੀ ਹੋਣ, ਤੇ ਇਸ ਕਰਕੇ ਸਾਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ ਔਰ ਉਹਨਾਂ ਤੇ ਇਸ ਤਰ੍ਹਾਂ ਦੀ। ਔਰ ਮੈਂ ਸਮਝਦਾ ਕਿ Kangana Ranaut ਕੋਲ ਇਹ ਮਸਲਾ ਵੀ ਹੈ ਨਹੀਂਗਾ ਕਿ ਉਹ ਕਿਸਾਨਾਂ ਦੇ ਬਾਰੇ 'ਚ ਇਸ ਤਰ੍ਹਾਂ ਦੀ ਟਿੱਪਣੀ ਕਰਨ, ਇਹੋ ਜਿਹਾ ਕੁਛ ਨਹੀਂ ਹੈ। ਔਰ ਸਾਨੂੰ ਆਪਣੇ ਆਪ ਹੀ ਉਹਨਾਂ ਨੇ ਠੀਕ ਰਸਤੇ ਤੇ ਆ ਜਾਣਾ। ਉਹਨਾਂ ਦੀਆਂ ਸਮੱਸਿਆਵਾਂ ਕੁਛ ਹੈਗੀਆਂ ਨੇ, ਪਹਿਲਾਂ ਵੀ ਮੰਨੀਆਂ ਨੇ ਉਹਨਾਂ ਦੀਆਂ ਮੰਗਾਂ, ਹੋਰ ਵੀ ਗੱਲਬਾਤ ਕਰਕੇ ਮੰਨੀਆਂ ਜਾ ਸਕਦੀਆਂ ਨੇ। ਪ੍ਰਧਾਨ ਮੰਤਰੀ ਸਾਡੇ ਕਿਸਾਨ ਹਿੱਤੂ ਪ੍ਰਧਾਨ ਮੰਤਰੀ ਨੇ, ਸਾਡੀ ਪਾਰਟੀ ਕਿਸਾਨ ਹਿੱਤੂ ਆ, ਸਾਡੀ ਸਰਕਾਰ ਵੀ ਕਿਸਾਨ ਹਿੱਤੂ ਆ। ਇਹ ਤਾਂ ਜੋ ਵਿਰੋਧੀ ਪਾਰਟੀਆਂ ਨੇ ਸਾਡੇ ਖਿਲਾਫ ਕੰਮ ਕਰਨਾ, ਇਹੋ ਜਿਹੇ ਬਿਆਨਾਂ ਨਾਲ ਤਾਂ ਉਹੀ ਹੋ ਜਾਂਦਾ, ਇਹ ਨਹੀਂ ਕਰਨਾ ਚਾਹੀਦਾ। ਔਰ ਪੰਜਾਬ ਜਿਹੜਾ ਇਸ ਵੇਲੇ ਸੈਂਸਿਟਿਵ ਸਟੇਟ ਆ, ਬਾਰੂਦ ਦੇ ਢੇਰ ਤੇ ਆ, ਬਾਰਡਰ ਸਟੇਟ ਆ, ਸਾਨੂੰ ਇੱਥੇ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਇੱਥੇ ਸਾਰੀਆਂ ਬਰਾਦਰੀਆਂ ਆਪਸੀ ਭਾਈਚਾਰਕ ਸਾਂਝ ਨਾਲ ਰਹਿੰਦੇ ਆ, ਮਿਲਿਆ ਜੁਲਿਆ ਕੰਮ ਆ, ਗੁਰੂ ਨਾਨਕ ਦੀ ਧਰਤੀ ਆ। ਤੇ ਉਹ ਗੁਰੂ ਨਾਨਕ ਤਾਂ ਕਹਿੰਦੇ ਆ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਧਰ ਕਹਿੰਦੇ ਆ ਵਸੁਦੇਵ ਕੁਟੁੰਬਕਮ। ਇਹ ਜਿਹੜੀ ਗੱਲ ਆ, ਇਸ ਤੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਠੀਕ ਨਹੀਂ।